ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ, ਤੁਹਾਡਾ ਸਵਾਗਤ ਹੈ ਜੀ। ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਸਿਰ ਤੇ ਆ ਗਈ ਆ। ਦਸ ਜੁਲਾਈ ਨੂੰ ਵੋਟਾਂ ਪੈਣੀਆਂ, ਤੇਰਾਂ ਜੁਲਾਈ ਨੂੰ ਨਤੀਜੇ ਆ ਜਾਣੇ ਆ। ਉਹਦੇ ਨਾਲ ਹੀ ਅਗਲੀਆਂ ਚਾਰ ਜ਼ਿਮਨੀ ਚੋਣਾਂ ਸਿਰ ਤੇ ਖੜੀਆਂ ਨੇ, ਕਿਉਂਕਿ ਅਸਤੀਫੇ ਹੋ ਗਏ ਨੇ ਲਗਭਗ, ਤੇ ਫਿਰ ਨਗਰ ਨਿਗਮ, ਨਗਰ ਕੌਂਸਲ, ਪੰਚਾਇਤੀ ਚੋਣਾਂ ਵੀ ਕਿਸੇ ਸਮੇਂ ਅੱਪੜ ਸਕਦੀਆਂ। ਇਸ ਲਈ ਸਭ ਦੀ ਨਜ਼ਰ ਹੁਣ ਜਲੰਧਰ ਪੱਛਮੀ ਤੇ ਲੱਗੀ ਆ ਤੇ ਜਲੰਧਰ ਪੱਛਮੀ ਚੋਣ ਮੈਦਾਨ ਭਖਣ ਲੱਗਾ। ਨਾਮਜ਼ਦਗੀਆਂ ਸ਼ੁਰੂ ਹੋ ਗਈਆਂ, ਪਰ ਨਾਮਜ਼ਦਗੀਆਂ ਅਜੇ ਹੋ ਨਹੀਂ ਰਹੀਆਂ, ਹਜੇ ਉਮੀਦਵਾਰਾਂ ਦੀ ਹੀ ਆਮਦ ਹੋ ਰਹੀ ਹੈ। ਸੋ ਉਸ ਉਮੀਦਵਾਰਾਂ ਦੀ ਆਮਦ ਦੇ ਵਿੱਚ ਅਚੇਚੇ ਤੌਰ ਤੇ ਉੱਤੇ ਆਮ ਆਦਮੀ ਪਾਰਟੀ ਤੇ ਭਾਜਪਾ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਆ। ਆਮ ਆਦਮੀ ਪਾਰਟੀ ਵੱਲੋਂ ਭਾਜਪਾ ਵਾਲਾ ਉਮੀਦਵਾਰ ਹੈ ਤੇ ਭਾਜਪਾ ਵਾਲੇ ਪਾਸਿਓਂ ਆਮ ਆਦਮੀ ਪਾਰਟੀ ਵਾਲਾ ਉਮੀਦਵਾਰ ਹੈ। ਜੀ ਹਾਂ, ਐਕਸਚੇਂਜ ਆਫਰ ਚੱਲ ਰਹੀ ਹੈ। ਮਤਲਬ ਜਲੰਧਰ ਦੇ ਵਿੱਚ ਜਦੋਂ ਆਮ ਚੋਣਾਂ ਸੀ, ਲੋਕ ਸਭਾ ਚੋਣਾਂ ਸੀ, ਤਦ ਵੀ ਲੋਕਾਂ ਨੂੰ ਯਾਦ ਰੱਖਣਾ ਪੈਂਦਾ ਸੀ ਕਿ ਪਵਨ ਕੁਮਾਰ ਟੀਨੂ ਅਕਾਲੀਆਂ ਵਾਲਾ ਹੁਣ ਆਪ ਕੰਨੀ ਹੈ, ਸੁਸ਼ੀਲ ਰਿੰਕੂ ਪੁਰਾਣਾ ਕਾਂਗਰਸੀ ਫਿਰ ਆਪ ਵਾਲਾ ਅੱਜ ਕੱਲ੍ਹ ਭਾਜਪਾ ਕੰਨੀ ਹੈ, ਮਹਿੰਦਰ ਸਿੰਘ ਕੇਪੀ ਉਹ ਕਾਂਗਰਸੀਆਂ ਵਾਲਾ ਇਸ ਵਾਰ ਅਕਾਲੀਆਂ ਕੰਨੀ। ਮਤਲਬ ਐਂ ਸਮਝ ਹੀ ਨਹੀਂ ਆਉਂਦਾ ਸੀ ਕੌਣ ਅਕਾਲੀ ਹੈ, ਕੌਣ ਕਾਂਗਰਸੀ ਹੈ, ਕੌਣ ਆਪ ਵਾਲਾ, ਕੌਣ ਭਾਜਪਾ ਵਾਲਾ। ਤੇ ਹੋਣ ਵਾਲਾ ਇਸ ਵਾਰ ਵੀ ਅਜਿਹਾ ਕੁਛ ਹੈ ਮੈਨੂੰ ਲੱਗਦਾ। ਜਲੰਧਰ ਪੱਛਮੀ ਦੇ ਵਿੱਚ ਜਿਹਨੇ ਪਿਛਲੀ ਵਾਰ ਵੀਹ ਸੌ ਬਾਈ ਦੇ ਵਿੱਚ ਜਲੰਧਰ ਪੱਛਮੀ ਤੋਂ ਵਿਧਾਨ ਸਭਾ ਚੋਣ ਭਾਜਪਾ ਦੀ ਟਿਕਟ ਤੇ ਲੜੀ ਸੀ, ਉਹ ਮਹਿੰਦਰ ਭਗਤ ਇਸ ਵਾਰ ਆਹ ਜਿਮਨੀ ਚੋਣ ਕਹਿ ਲਈਏ ਜਾਂ ਸ਼ੀਤਲ ਅੰਗੁਰਾਲ ਨਾਲ ਅਸਤੀਫਾ ਦੇਣ ਨਾਲ ਖਾਲੀ ਹੋਈ ਸੀਟ ਦੇ ਉੱਤੇ ਉਹ ਹੁਣ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਿਹਾ। ਵੀਹ ਸੌ ਬਾਈ ਦੀ ਵਿਧਾਨ ਸਭਾ ਚੋਣ ਸਮੇਂ ਜਲੰਧਰ ਪੱਛਮੀ ਚ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਸ਼ੀਤਲ ਅੰਗੁਰਾਲ ਉਮੀਦਵਾਰ ਸੀ, ਉਹ ਇਸ ਵਾਰ ਭਾਜਪਾ ਵੱਲੋਂ ਉਮੀਦਵਾਰ ਹੈ। ਭਾਜਪਾ ਵਾਲਾ ਆਪ ਚ, ਆਪ ਵਾਲਾ ਭਾਜਪਾ ਚ। ਜੀ ਹਾਂ, ਦੋ ਹਜ਼ਾਰ ਸਤਾਰਾਂ ਭਾਜਪਾ ਨੇ ਮਹਿੰਦਰ ਭਗਤ ਨੂੰ ਟਿਕਟ ਦਿੱਤੀ। ਚੁੰਨੀ ਲਾਲ ਭਗਤ ਹੋਰਾਂ ਦੇ ਮੁੰਡੇ ਨੇ, ਭਾਜਪਾ ਦਾ ਪਿਛੋਕੜ ਹੈ। ਭਗਤ ਚੁੰਨੀ ਲਾਲ ਹੋਰੀ ਅਕਾਲੀ ਭਾਜਪਾ ਦੀ ਸਰਕਾਰ 'ਚ ਮੰਤਰੀ ਵੀ ਰਹੇ ਨੇ ਤੇ ਭਾਜਪਾ ਵੱਲੋਂ ਐਮਐਲਏ ਦੀ ਚੋਣ ਲੜੀ, ਨਹੀਂ ਜਿੱਤੇ। ਵੀਹ ਸੌ ਬਾਈ ਦੇ ਵਿੱਚ ਫੇਰ ਲੜੀ, ਨਹੀਂ ਜਿੱਤੇ, ਹੈ ਨਾ। ਫਿਰ ਲੋਕ ਸਭਾ ਦੀ ਟਿਕਟ ਮੰਗਦੇ ਸੀ, ਨਹੀਂ ਮਿਲੀ, ਆਪ ਕੰਨੀ ਚਲੇ ਗਏ, ਆਪ ਦੇ ਇੰਚਾਰਜ ਵੀ ਬਣ ਗਏ, ਹਲਕਾ ਇੰਚਾਰਜ। ਤੇ ਇੱਧਰ ਆਮ ਆਦਮੀ ਪਾਰਟੀ ਦੇ ਸੁਸ਼ੀਲ ਰਿੰਕੂ ਨੂੰ ਜਦੋਂ ਲਿਆਂਦਾ ਜਿਮਨੀ ਚੋਣ ਦੇ ਸਮੇਂ, ਹੈ ਨਾ, ਤੇ ਸੁਸ਼ੀਲ ਰਿੰਕੂ ਦਾ ਪੇਚਾ ਸੀ ਸ਼ੀਤਲ ਅੰਗੁਰਾਲ ਨਾਲ, ਕਿਉਂਕਿ ਦੋਏ ਕਾਂਗਰਸੀ ਤੇ ਆਪ ਵਾਲੇ ਪਾਸੋਂ ਆਹਮਣ ਸਾਹਮਣੇ ਹੋ ਚੁੱਕੇ ਸੀ। ਤੇ ਪਰ ਬਾਅਦ ਚੋਂ ਅਜਿਹੀ ਯਾਰਾਨਾ ਪਿਆ ਕਿ ਦੋਏ ਇਕੱਠੇ ਭਾਜਪਾ ਚਲੇ ਗਏ। ਉਨੱਤੀ ਸਤਾਈ ਮਾਰਚ ਵੀਹ ਸੌ ਚੌਵੀ ਦੋਏ ਉਧਰ ਗਏ, ਸਣੇ ਟਿਕਟ ਚਲੇ ਗਏ ਸੁਸ਼ੀਲ ਰਿੰਕੂ ਤਾਂ। ਤੇ ਹੁਣ ਨਤੀਜਿਆਂ ਤੋਂ ਪਹਿਲਾਂ ਕੀ, ਵੋਟਾਂ ਤੋਂ ਪਹਿਲਾਂ ਅਸਤੀਫਾ ਵਾਪਸ ਲੈਣ ਚਲੇ ਗਏ। ਉਨੱਤੀ ਮਈ ਨੂੰ, ਇੱਕ ਜੂਨ ਨੂੰ ਵੋਟਾਂ ਪੈਣੀਆਂ ਸੀ। ਉਨੱਤੀ ਮਈ ਨੂੰ ਕਹਿੰਦੇ ਜੀ ਮੈਂ ਆਪਣੇ ਐਮਐਲਏ ਵਾਲਾ ਅਸਤੀਫਾ ਵਾਪਸ ਲੈਣਾ, ਸ਼ੀਤਲ ਅੰਗੁਰਾਲ ਕਹਿੰਦੇ। ਉਹ ਕਹਿੰਦੇ ਜੀ ਕੋਈ ਨਾ, ਤੀਹ ਤਰੀਕ ਨੂੰ ਆ ਜਾਓ। ਤੀਹ ਤਰੀਕ ਨੂੰ ਜਾ ਕੇ ਕਹਿੰਦੇ ਤੁਹਾਡਾ ਤਾਂ ਅਸਤੀਫਾ ਮਨਜ਼ੂਰ ਹੋ ਗਿਆ।
ਹੁਣ ਉਹਨਾਂ ਨੂੰ ਪਤਾ ਸੀਗਾ ਕਿ ਇੱਥੋਂ ਭਾਜਪਾ ਨਹੀਂ ਜਿੱਤ ਰਹੀ ਲੋਕ ਸਭਾ ਸੀਟ ਤੇ ਇਸ ਲਈ ਮੈਨੂੰ ਜਿਮਨੀ ਚੋਣ ਜਿੱਤਣਾ ਨਾ ਔਖਾ ਹੋ ਜਾਵੇ ਤੇ ਮੇਰੀ ਐਮਐਲਏਸ਼ਿਪ ਬਚੀ ਰਹੇ। ਉਹ ਤੋਂ ਬਾਅਦ ਲੱਗਿਆ ਕਿ ਹੁਣ ਭਾਜਪਾ ਇਹਨਾਂ ਤੇ ਭਰੋਸਾ ਨਹੀਂ ਕਰੇਗੀ, ਪਰ ਸੁਸ਼ੀਲ ਰਿੰਕੂ ਕਹਿੰਦੇ ਜੀ ਟਿਕਟ ਦਵਾ ਲਿਆ, ਕਿਉਂਕਿ ਭਾਜਪਾ ਸੁਸ਼ੀਲ ਰਿੰਕੂ ਦੀ ਧਰਮ ਪਤਨੀ ਨੂੰ ਜਾਂ ਸੁਸ਼ੀਲ ਰਿੰਕੂ ਨੂੰ ਟਿਕਟ ਦੇਣ ਬਾਰੇ ਸੋਚ ਰਹੀ ਸੀ, ਪਰ ਉਹਨਾਂ ਨੇ ਸ਼ੀਤਲ ਅੰਗੁਰਾਲ ਦਾ ਹੀ ਨਾਂ ਅੱਗੇ ਵਧਾਇਆ ਤੇ ਸ਼ੀਤਲ ਅੰਗੁਰਾਲ ਨੂੰ ਭਾਜਪਾ ਨੇ ਟਿਕਟ ਦੇਤੀ, ਭਰੋਸਾ ਜਤਾਇਆ ਕਿ ਤੁਸੀਂ ਇੱਥੋਂ ਐਮਐਲਏ ਹੈਗੇ ਹੋ, ਹੈ ਨਾ, ਪਾਰਟੀ ਬਦਲੀ ਹੈ ਤੇ ਇਸ ਲਈ ਤੁਹਾਨੂੰ ਟਿਕਟ। ਅਸਲ 'ਚ ਲੜਨਾ ਨਹੀਂ ਚਾਹੁੰਦਾ ਕੋਈ। ਚਲੋ ਹੁਣ ਭਗਤ ਚੁੰਨੀ ਲਾਲ ਹੋਰੀ ਜਿਹੜੇ ਪਿਛਲੀ ਵਾਰ ਭਾਜਪਾ ਵੱਲੋਂ ਲੜੇ ਸੀ, ਉਹਨਾਂ ਨੂੰ ਆਪ ਨੇ ਟਿਕਟ ਦੇਤੀ। ਹੁਣ ਦੋਏ ਉਮੀਦਵਾਰ ਆਹਮੋ ਸਾਹਮਣੇ ਨੇ। ਹੁਣ ਇੰਤਜ਼ਾਰ ਹੈ ਕਾਂਗਰਸ ਦਾ ਤੇ ਅਕਾਲੀਆਂ ਦਾ। ਚਲੋ ਕਾਂਗਰਸ ਦੀ ਉਮੀਦਵਾਰੀ ਤਾਂ ਤੈਅ ਹੋ ਜੂਗੀ, ਪਰ ਸੀਟ ਕਢਾਉਣਾ, ਜਿਤਾਉਣਾ, ਵੋਟਾਂ ਪਾਉਣੇ ਕਹਿੰਦੇ ਚਰਨਜੀਤ ਚੰਨੀ ਦੇ ਹਿੱਸੇ ਆਉਣੀ ਆ, ਇੱਧਰ ਸੁਸ਼ੀਲ ਰਿੰਕੂ ਦੇ ਹਿੱਸੇ ਆ। ਕਿਉਂਕਿ ਪਿਛਲੀ ਆਮ ਚੋਣਾਂ ਦੇ ਵਿੱਚ ਵੈਸੇ ਤਾਂ ਆਮ ਆਦਮੀ ਪਾਰਟੀ ਇੱਥੋਂ ਨੌ ਦੀਆਂ ਨੌ ਵਿਧਾਨ ਸਭਾ ਹਲਕਿਆਂ 'ਚ ਹਾਰ ਗਈ, ਪਰ ਜਲੰਧਰ ਪੱਛਮੀ 'ਚ ਆਮ ਆਦਮੀ ਪਾਰਟੀ ਤੀਏ ਨੰਬਰ ਤੇ ਰਹੀ ਤੇ ਬਹੁਤ ਪਾੜਾ ਰਿਹਾ। ਭਾਜਪਾ ਦੂਏ ਨੰਬਰ ਤੇ ਆਈ, ਭਾਜਪਾ ਨੂੰ ਪਈਆਂ ਬਿਆਲੀ ਹਜ਼ਾਰ ਅੱਠ ਸੌ ਸਤਾਈ ਵੋਟਾਂ, ਕਾਂਗਰਸ ਨੂੰ ਪਈਆਂ ਚੁਤਾਲੀ ਹਜ਼ਾਰ ਤਿੰਨ ਸੌ ਚੁਰਾਨਵੇਂ ਵੋਟਾਂ। ਭਾਜਪਾ ਜੇਤੂ ਉਮੀਦਵਾਰ ਤੋਂ ਪੰਦਰਾਂ ਸੌ ਸਤਾਹਠ ਵੋਟਾਂ ਪਿੱਛੇ ਰਹੀ। ਸੋ ਇਸ ਲਈ ਹੁਣ ਸ਼ੀਤਲ ਅੰਗੁਰਾਲ ਨੂੰ ਲੱਗਦਾ ਕਿ ਜੇ ਪੰਦਰਾਂ ਸੌ ਸਤਾਹਠ ਚੋਂ ਮੈਂ ਅੱਠ ਸੌ ਕੁ ਵੋਟਾਂ ਵੀ ਲੈ ਜਾਵਾਂ ਹੋਰ ਤਾਂ ਮੈਂ ਜਿੱਤ ਸਕਦਾ। ਤੇ ਉਹ ਸੁਸ਼ੀਲ ਰਿੰਕੂ ਨੂੰ ਕਹਿੰਦਾ ਭਾਈ ਚੱਲ ਹੁਣ ਕੰਮ ਕਰ, ਆਪਣੇ ਜਿੰਨੀਆਂ ਤਾਂ ਬਿਆਲੀ ਹਜ਼ਾਰ ਤਾਂ ਤੂੰ ਖਿੱਚ, ਬਾਕੀ ਮੈਂ ਕਰਦਾ। ਇੱਧਰ ਆਮ ਆਦਮੀ ਪਾਰਟੀ ਵਾਲੇ ਉਮੀਦਵਾਰ ਭਗਤ ਚੁੰਨੀ ਲਾਲ ਹੋਰਾਂ ਦਾ ਮੁੰਡਾ ਮਹਿੰਦਰ ਭਗਤ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਡਾਹ ਲਓ ਮੰਜਾ ਇੱਥੇ। ਮੁੱਖ ਮੰਤਰੀ ਸਾਹਿਬ ਨੇ ਘਰ ਲੈ ਲਿਆ ਉੱਥੇ, ਤੇ ਹੁਣ ਘਰ ਲੈ ਕੇ ਉਹ ਕਹਿੰਦੇ ਕਿ ਕੋਈ ਨਾ ਤੇਰਾ ਪਾੜਾ ਮੈਂ ਪੂਰਾ ਕਰੂੰਗਾ, ਕਿਉਂਕਿ ਆਮ ਆਦਮੀ ਪਾਰਟੀ ਇੱਥੇ ਆ ਰਹੀ ਹੈ ਪੰਦਰਾਂ ਹਜ਼ਾਰ ਛੇ ਸੌ ਉਨੱਤੀ ਵੋਟਾਂ ਨਾਲ ਤੀਜੇ ਨੰਬਰ ਤੇ, ਸਤਾਈ ਹਜ਼ਾਰ ਵੋਟਾਂ ਪਿੱਛੇ, ਸਤਾਈ ਹਜ਼ਾਰ ਸੱਤ ਸੌ ਪੈਂਹਠ। ਹੁਣ ਮੁੱਖ ਮੰਤਰੀ ਸਾਹਿਬ ਭਗਤ ਚੁੰਨੀ ਲਾਲ ਦਾ ਪਰਿਵਾਰ ਜ਼ੋਰ ਲਾਵੇ ਕਿ ਭਾਈ ਇਹਨੂੰ ਅਠਾਈ ਹਜ਼ਾਰ ਤੱਕ ਬਦਲੀਏ ਤਾਂ ਸੀਟ ਨਿਕਲਦੀ ਹੈ, ਆ ਪਾੜਾ ਪੂਰਾ ਕਰਨਾ ਅਠਾਈ ਹਜ਼ਾਰ ਵੋਟਾਂ ਨੂੰ। ਇਸ ਲਈ ਕਹਿੰਦੇ ਕਿ ਉਹਨਾਂ ਲਈ ਜੰਗ ਦਾ ਮੈਦਾਨ ਬਣੀ ਹੈ ਸੀਟ। ਚਲੋ ਇੱਧਰ ਆਮ ਆਦਮੀ ਪਾਰਟੀ ਕਹਿੰਦੇ ਇਹਦੇ ਨਾਲ ਨਾਲ ਇਹ ਵੀ ਏਜੰਡਾ ਬਣਾਉਣ ਨੂੰ ਫਿਰਦੀ ਹੈ ਕਿ ਭਾਈ ਉਹੀ ਸ਼ੀਤਲ ਅੰਗੁਰਾਲ ਹੈ ਜਿਹੜਾ ਭਾਜਪਾ ਤੇ ਐਫ ਆਈ ਆਰ ਕਰਾ ਰਿਹਾ ਸੀਗਾ ਕਿ ਜੀ ਪੱਚੀ ਪੱਚੀ ਕਰੋੜ ਸਾਨੂੰ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ, ਧਮਕਾਉਣ ਦੀ, ਲਾਲਚ ਦੇਣ ਦੀ, ਦੇਖੋ ਜੀ ਮਿਸ਼ਨ ਲੋਟਸ ਲਈ। ਕਹਿੰਦਾ ਜੀ ਮਿਸ਼ਨ ਲੋਟਸ ਤਾਂ ਹੋ ਗਿਆ, ਸਾਡਾ ਬੰਦਾ ਤੋੜ ਕੇ ਲੈ ਗਏ ਜੀ ਦੇਖੋ ਐਮ ਐਲ ਏ ਨੂੰ। ਉਧਰ ਕਹਿੰਦੇ ਜੀ ਭਾਜਪਾ ਵਾਲੇ ਕਹਿੰਦੇ ਕੋਈ ਨਾ ਤਿਆਰੀ ਸਾਡੀ ਹੋਈ, ਫਿਰ ਅਸੀਂ ਕਹਾਂਗੇ ਤੁਸੀਂ ਮਿਸ਼ਨ ਲੋਟਸ ਕੀਤਾ, ਭਗਤ ਚੁੰਨੀ ਲਾਲ ਨੂੰ ਤੁਸੀਂ ਲੈ ਕੇ ਗਏ, ਪਹਿਲਾਂ ਤੁਸੀਂ ਸ਼ੀਤਲ ਅੰਗੁਰਾਲ ਨੂੰ ਲੈ ਕੇ ਗਏ ਸੀ, ਮਿਸ਼ਨ ਲੋਟਸ ਸੀ। ਸੋ ਇਸ ਲਈ ਕਹਿੰਦੇ ਕਿ ਦੂਏ ਦੇ ਉੱਤੇ ਇਹ ਵੀ ਖੇਡ ਚੱਲਣੀ ਆ। ਪਰ ਇਹ ਸਭ ਦੇ ਦਰਮਿਆਨ ਭਾਜਪਾ ਨੇ ਇਕੱਲਾ ਉਮੀਦਵਾਰ ਨਹੀਂ ਐਲਾਨਿਆ, ਇਕੱਲੇ ਸ਼ੀਤਲ ਅੰਗੁਰਾਲ ਨੂੰ ਟਿਕਟ ਨਹੀਂ ਦਿੱਤੀ, ਅਗਲਿਆਂ ਨਾਲ ਆਪਣੇ ਸਟਾਰ ਪ੍ਰਚਾਰਕ ਵੀ ਐਲਾਨ ਤੇ। ਵੱਡੀ ਲਿਸਟ ਹੈ ਜਿਨ੍ਹਾਂ ਦੇ ਵਿੱਚ ਸੁਨੀਲ ਜਾਖੜ ਦਾ ਨਾਮ ਵੀ ਹੈ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦਾ ਨਾਮ ਵੀ ਹੈ, ਗਜੇਂਦਰ ਸਿੰਘ ਸ਼ੇਖਾਵਤ ਦਾ ਨਾਮ ਵੀ ਹੈ, ਅ- ਅ- ਅਨੁਰਾਗ ਠਾਕੁਰ ਦਾ ਨਾਮ ਵੀ ਹੈ, ਹੈ ਨਾ, ਇਸੇ ਤਰ੍ਹਾਂ ਵਿਜੇ ਰੂਪਾਣੀ ਦਾ ਨਾਮ ਵੀ ਹੈ, ਹੈਂ, ਹੇਮਾ ਮਾਲਿਨੀ ਦਾ ਨਾਂ ਵੀ ਹੈ, ਕੈਪਟਨ ਅਮਰਿੰਦਰ ਸਿੰਘ ਵੀ ਹੈਗੇ ਹੈਂ, ਰਵਨੀਤ ਬਿੱਟੂ ਵੀ ਹੈਗੇ, ਅਵਿਨਾਸ਼ ਰਾਏ ਖੰਨੇ ਦਾ ਨਾਂ ਹੈ, ਹੈਂ, ਹਰਜੀਤ ਸਿੰਘ ਗਰੇਵਾਲ ਦਾ ਨਾਂ ਹੈ, ਮਨੋਜ ਤਿਵਾੜੀ ਦਾ ਨਾਂ ਵੀ ਹੈਗਾ, ਪ੍ਰੀਤੀ ਸਪਰੂ ਦਾ ਨਾਂ ਵੀ ਹੈਗਾ। ਸੋ ਇਸ ਤਰ੍ਹਾਂ ਭਾਜਪਾ ਨੇ ਜਲੰਧਰ ਪੱਛਮੀ ਦੀ ਸੀਟ ਦੇ ਲਈ ਅਠੱਤੀ ਸਟਾਰ ਪ੍ਰਚਾਰਕ ਲਾਨੇ ਆ, ਪ੍ਰਧਾਨ ਤੋਂ ਲੈ ਕੇ ਹੈਂ ਸੁਸ਼ੀਲ ਕੁਮਾਰ ਰਿੰਕੂ ਤੱਕ ਅਠੱਤੀ ਸਟਾਰ ਪ੍ਰਚਾਰਕਾਂ ਦੇ ਨਾਂ ਸੂਚੀ ਜਾਰੀ ਕੀਤੀ ਹੈ ਇਸ ਹਲਕੇ ਦੇ ਲਈ। ਸੋ ਚਲੋ ਜੀ, ਅਗਲੇ ਕਹਿੰਦੇ ਪੂਰੀ ਜੱਦੋਜਹਿਦ ਨਾਲ ਲੜਨਾ ਤੇ ਲੜ ਕੇ ਜਿੱਤਣਾ। ਸੋ ਦੇਖਦੇ ਹਾਂ ਜੀ ਉਹ 'ਚ ਕਿੰਨੇ ਸਫਲ ਹੁੰਦੇ ਕਿੰਨੇ ਨਹੀਂ, ਇਹ ਦੇਖਣ ਵਾਲੀ ਗੱਲ ਆ, ਪਰ ਅਗਲਿਆਂ ਦੀ ਲੜਾਈ ਜਾਰੀ ਹੈ। ਪਰ ਪੰਜਾਬ ਤੇ ਇੱਕ ਲੜਾਈ ਹੋਰ ਲੜ ਰਿਹਾ, ਪੰਜਾਬ ਲੜ ਰਿਹਾ ਨਸ਼ੇ ਦੇ ਖਿਲਾਫ, ਪੰਜਾਬ ਲੜ ਰਿਹਾ ਚਿੱਟੇ ਦੀ ਲੜਾਈ। ਪੰਜਾਬ ਦੀਆਂ ਜੜ੍ਹਾਂ 'ਚ ਤੇਲ ਕੌਣ ਪਾ ਰਿਹਾ? ਆਮ ਆਦਮੀ ਪਾਰਟੀ ਸੱਤਾ 'ਚ ਹੈ, ਕਾਂਗਰਸ, ਅਕਾਲੀ, ਭਾਜਪਾ ਵਿਰੋਧੀ ਧਿਰ 'ਚ ਨੇ। ਉਹ ਕਹਿੰਦੇ ਜੀ ਸਰਕਾਰੀ ਨਸ਼ਾ, ਸਰਕਾਰ ਦੀ ਸ਼ਹਿ ਤੇ ਵਿਕਦਾ। ਪਰ ਜਦੋਂ ਦੋ ਸਾਲ ਪਹਿਲਾਂ ਮੈਂ ਦੇਖਦਾ ਤਾਂ ਸੱਤਾ 'ਚ ਕਾਂਗਰਸ ਸੀ, ਆਪ ਵਾਲੇ ਅਕਾਲੀਆਂ ਦੇ ਨਾਲ ਭਾਜਪਾਈਆਂ ਦੇ ਨਾਲ ਵਿਰੋਧੀ ਧਿਰ ਸੀ, ਤਦ ਹੀ ਆਪ ਵਾਲੇ ਉੱਧਰ ਬੈਠ ਕੇ ਕਹਿੰਦੇ ਸੀ ਕਿ ਸਰਕਾਰੀ ਨਸ਼ਾ ਜੀ, ਸਰਕਾਰ ਤੋਂ ਰੋਕ ਨਹੀਂ ਹੁੰਦਾ। ਮੈਂ ਉਹ ਤੋਂ ਪਿੱਛੇ ਜਾਣਾ ਸੱਤ ਕੁ ਸਾਲ, ਤਾਂ ਪੰਜਾਬ 'ਚ ਅਕਾਲੀ ਭਾਜਪਾ ਦੀ ਸਰਕਾਰ ਸੀ, ਆਪ ਤੇ ਕਾਂਗਰਸੀ ਕਹਿੰਦੇ ਹੁੰਦੇ ਸੀ ਅਕਾਲੀ ਨਸ਼ਾ ਵਿਕਾਉਂਦੇ ਆ ਜੀ, ਅਕਾਲੀਆਂ ਦੇ ਲੀਡਰ ਵਿਕਾਉਂਦੇ ਆ ਜੀ। ਮਤਲਬ ਜਿਹੜੀ ਧਿਰ ਸੱਤਾ 'ਚ ਉਹ ਸਵਾਲਾਂ ਦੇ ਘੇਰੇ 'ਚ, ਜਿਹੜੇ ਬਾਹਰ ਉਹ ਸਵਾਲ ਕਰਨਗੇ ਉਹਨਾਂ ਨੂੰ ਸਵਾਲ ਨਾ ਕਰੋ। ਕਿਉਂ ਬਈ? ਤੁਹਾਡਾ ਕੰਮ ਸਿਰਫ ਸੱਤਾਧਾਰੀ ਧਿਰਾਂ ਦਾ ਸਵਾਲ ਖੜਾ ਕਰਨਾ ਹੀ ਹੈ। ਹੁਣ ਸੁਨੀਲ ਜਾਖੜ ਕਹਿ ਰਹੇ ਨੇ ਕਿ ਸਰਕਾਰ ਤੋਂ ਕੰਟਰੋਲ ਨਹੀਂ ਹੋ ਰਿਹਾ। ਪੰਜਾਬ 'ਚ ਪਿਛਲੇ ਚੌਦਾਂ ਦਿਨਾਂ 'ਚ ਚੌਦਾਂ ਮੌਤਾਂ ਹੋਈਆਂ, ਇੱਕ ਪਿੰਡ 'ਚ ਇੱਕ ਦਿਨ 'ਚ ਤਿੰਨ ਸੱਥਰ ਵਿਛੇ। ਇਹ ਪੰਜਾਬ ਦੀ ਤਰਾਸਦੀ ਹੈ। ਪਰ ਸੁਨੀਲ ਜਾਖੜ ਕਹਿੰਦੇ ਜੀ ਸਰਕਾਰ ਤੋਂ ਕੰਟਰੋਲ ਨਹੀਂ ਹੋ ਰਿਹਾ। ਸਰਕਾਰ ਇਸ ਮਸਲੇ ਦਾ ਜਵਾਬ ਦੇਣ ਦੀ ਬਜਾਏ ਕਿ ਅਸੀਂ ਕੰਟਰੋਲ ਕਰਨ ਲਈ ਕੀ ਕਰ ਰਹੇ ਹਾਂ ਜਾਂ ਕੀ ਕਰਾਂਗੇ ਜਾਂ ਕਿਵੇਂ ਕਰ ਰਹੇ ਹਾਂ, ਉਹਦਾ ਦੇਣ ਦੀ ਬਜਾਏ ਉਹ ਜੀ ਬੀਜੇਪੀ ਨੂੰ ਤੁਸੀਂ ਕਦੇ ਨਹੀਂ ਕਹਿੰਦੇ। ਜਾਖੜ ਸਾਹਿਬ ਆਪਣੀ ਸੈਂਟਰ ਸਰਕਾਰ ਨੂੰ ਕਹਿੰਦੇ ਨਹੀਂ ਜੀ। ਹਾਂ ਜੀ, ਉਹ ਭਾਈ ਉਹ ਉਹਨੂੰ ਨਹੀਂ ਕਹਿੰਦੇ, ਤੁਸੀਂ ਆਪਣੇ ਆਪ ਨੂੰ ਨਹੀਂ ਕਹਿੰਦੇ। ਉਹ ਤੁਹਾਨੂੰ ਕਹਿੰਦੇ, ਤੁਸੀਂ ਉਹਨਾਂ ਨੂੰ ਕਹਿੰਦੇ ਹੋ। ਕੈਪਟਨ ਨੇ ਇੱਥੇ ਸਰਕਾਰ ਬਣਾ ਕੇ ਆਪਣੀ ਇਸੇ ਨਸ਼ੇ ਦੇ ਨਾਂ ਦੇ ਉੱਤੇ, ਪਰ ਨਸ਼ੇ ਦਾ ਲੱਕ ਨਹੀਂ ਟੁੱਟਿਆ। ਅਕਾਲੀ ਭਾਜਪਾ ਹੁਣ ਤੱਕ ਪੈਰ ਨਹੀਂ ਲੱਗ ਰਹੇ ਬੇਅਦਬੀ ਵਾਲੇ ਮਸਲੇ ਤੇ, ਇਹ ਨਸ਼ਿਆਂ ਵਾਲੇ ਮਸਲੇ ਤੋਂ ਬਾਅਦ। ਪਰ ਸਵਾਲ ਇਹ ਹੈ ਕਿ ਤੁਹਾਡਾ ਵੀ ਇੱਕ ਐਮਐਲਏ ਕਹਿ ਰਿਹਾ, ਕੁੰਵਰ ਵਿਜੇ ਪ੍ਰਤਾਪ ਤਾਂ ਸ਼ਰੇਆਮ ਕਹਿੰਦਾ ਕਿ ਅੰਮ੍ਰਿਤਸਰ ਦੇ ਵਿੱਚ ਪੁਲਿਸ ਦਾ ਨਸ਼ਾ ਵਿਕਦਾ ਤੇ ਰਾਘਵ ਚੱਢੇ ਦੀ ਸ਼ਹਿ ਤੇ ਵਿਕਦਾ। ਤੇ ਜੇ ਅੰਮ੍ਰਿਤਸਰ 'ਚ ਪੁਲਿਸ ਦਾ ਨਸ਼ਾ ਵਿਕਦਾ ਤਾਂ ਪੰਜਾਬ 'ਚ ਵੀ ਵਿਕਦਾ ਹੋਊਗਾ। ਤੇ ਜੇ ਤੁਹਾਡਾ ਐਮਐਲਏ ਕਹਿ ਰਿਹਾ ਫਿਰ ਕੁਝ ਗੱਲ ਹੋਊਗੀ, ਜਾਂਚ ਕਰਾ ਲਓ। ਹੁਣ ਸਰਕਾਰੀ ਵਿਕਦਾ ਹੈ, ਪ੍ਰਸ਼ਾਸਨਿਕ ਵਿਕਦਾ ਹੈ, ਪ੍ਰਾਈਵੇਟ ਵਿਕਦਾ ਹੈ, ਪਰ ਮਾਫੀਆ ਤਾਂ ਹੈ ਨਾ ਚਿੱਟੇ ਵਾਲਾ। ਰੋਕਣਾ ਕਿਹਨੇ ਹੈ? ਸਰਕਾਰ ਨੇ। ਸਰਕਾਰ ਦੀ ਪਰ ਮਨਸ਼ਾ ਹੋਵੇ ਤਾਂ ਹੈ ਨਾ। ਸੋ ਕਿਤੇ ਨਾ ਕਿਤੇ ਇਹਦੀ ਇੱਛਾ ਸ਼ਕਤੀ ਦੀ ਕਮੀ ਦਿਖਦੀ ਹੈ ਜਨਾਬ।
ਵੱਡਾ ਪਹਿਲੂ ਬਣਿਆ। ਇਸ ਮੁੱਦੇ ਦੇ ਉੱਤੇ ਕਿਸੇ ਦਾ ਗੌਰ ਨਹੀਂ ਹੈ। ਸਾਰੀਆਂ ਰਾਜਨੀਤਿਕ ਧਿਰਾਂ ਸਿਰਫ ਰਾਜਨੀਤੀ ਕਰ ਰਹੀਆਂ, ਨਸ਼ਾ ਰੋਕਣ ਦੇ ਲਈ ਕੋਈ ਕੰਮ ਕਰਦੀ ਨਜ਼ਰ ਨਹੀਂ ਆਉਂਦੀ। ਚੰਗਾ ਹੋਵੇ ਜੇਕਰ ਇਹ ਧਿਰਾਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨ ਦੀ ਬਜਾਏ, ਤਾਅਨੇ ਮਿਹਣੇ ਦੇਣ ਦੀ ਬਜਾਏ ਸਿਰ ਜੋੜ ਕੇ ਬੈਠਣ ਤੇ ਕਹਿਣ ਕਿ ਆਪਾਂ ਇਸ ਮਸਲੇ ਦਾ ਹੱਲ ਕਰਨਾ ਹੈ। ਵੋਟਾਂ ਦੀ ਰਾਜਨੀਤੀ ਇੱਕ ਪਾਸੇ, ਪੰਜਾਬ ਬਚਾਉਣਾ। ਓਏ ਜੇ ਪੰਜਾਬ ਬਚੇਗਾ ਤਾਂ ਵੋਟਾਂ ਬਚਣਗੀਆਂ, ਜੇ ਜਵਾਨੀ ਬਚੇਗੀ ਤਾਂ ਤੁਹਾਡੇ ਲਈ ਰੈਲੀਆਂ 'ਚ ਲੋਕ ਆਉਣਗੇ। ਪਹਿਲਾਂ ਪੰਜਾਬ ਤਾਂ ਬਚਾ ਲਓ। ਸੋ ਇਸ ਲਈ ਇਹ ਵੱਡਾ ਸਵਾਲ ਇਹਨਾਂ ਮੂਹਰੇ ਖੜ੍ਹਾ ਹੈ। ਪਰ ਅਫਸੋਸ, ਸਵਾਲ ਤਾਂ ਭਾਈ ਈਵੀਐਮ ਵਾਲਾ ਵੀ ਵੱਡਾ ਫਿਰ ਖੜ੍ਹਾ ਹੋ ਗਿਆ। ਈਵੀਐਮ ਨੂੰ ਲੈ ਕੇ ਉਹ ਐਲਨ ਮਸਕ ਤੋਂ ਲੈ ਕੇ ਰਾਹੁਲ ਗਾਂਧੀ, ਰਾਹੁਲ ਗਾਂਧੀ ਤੋਂ ਲੈ ਕੇ ਮਹਾਰਾਸ਼ਟਰ ਵਾਲਾ ਵਿਵਾਦ। ਵੈਸੇ ਈਵੀਐਮ ਦਾ ਜਿੰਨ ਹੁਣ ਖਾਸੀ ਦੇਰ ਬਾਅਦ ਬਾਹਰ ਨਿਕਲਿਆ, ਮਤਲਬ ਨਹੀਂ ਤਾਂ ਹਰ ਵਾਰ ਵੋਟਾਂ 'ਚ ਭਖ ਜਾਂਦਾ, ਨਤੀਜਿਆਂ ਵਾਲੇ ਦਿਨ ਤਾਂ ਭਖਿਆ ਜਾਂਦਾ। ਇਸ ਵਾਰ ਓਨਾ ਨਹੀਂ ਹੋਇਆ ਚਰਚਾ, ਕਿਉਂਕਿ ਮੁਕਾਬਲਾ ਫਸਵਾਂ ਜਿਹਾ ਰਹਿ ਗਿਆ, ਜਾਂ ਜਿੰਨੀ ਕੁ ਉਮੀਦ ਉਹਨਾਂ ਨੂੰ ਸੀ ਉਨੀ ਕੁ ਉਹ ਰਹਿ ਗਏ, ਜਿੰਨੀ ਕੁ ਉਮੀਦ ਉਹਨਾਂ ਨੂੰ ਸੀ ਉਨੀ ਕੁ ਉਹ ਰਹਿ ਗਏ। ਪਰ ਮਹਾਰਾਸ਼ਟਰ ਦੀ ਇੱਕ ਘਟਨਾ ਨੇ ਤੇ ਹੁਣ ਐਲਨ ਮਸਕ ਦੇ ਬੋਲ ਇੱਕ ਵਾਰ ਫਿਰ ਈਵੀਐਮ ਨੂੰ ਚਰਚਾ 'ਚ ਲਿਆਂਦਾ। ਐਲਨ ਮਸਕ ਦਾ ਇਹ ਕਹਿਣਾ ਕਿ ਇਸ ਨੂੰ ਸਿਸਟਮ ਨਾਲ, ਇੰਟਰਨੈਟ ਨਾਲ ਜਾਂ ਇਸ ਸਿਸਟਮ ਨਾਲ ਆਪਰੇਟ ਕੀਤਾ ਜਾ ਸਕਦਾ, ਹੈਕ ਕੀਤਾ ਜਾ ਸਕਦਾ, ਈਵੀਐਮ ਹੈਕ ਹੋ ਸਕਦੀ ਆ। ਤੇ ਦੂਏ ਪਾਸੇ ਮਹਾਰਾਸ਼ਟਰ ਤੋਂ ਸ਼ਿਕਾਇਤ ਆਉਣੀ ਕਿ ਮੋਬਾਈਲ ਨਾਲ ਓ ਟੀ ਪੀ ਜਨਰੇਟ ਹੋਇਆ, ਫਿਰ ਈਵੀਐਮ ਅਨਲੌਕ ਹੋਈ। ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਊਧਵ ਠਾਕਰੇ ਤੇ ਸ਼ਿਵ ਸੈਨਾ ਸ਼ਿੰਦੇ, ਮਤਲਬ ਇੱਕ ਪਾਸੇ ਇੰਡੀਆ ਗੱਠਜੋੜ, ਇੱਕ ਪਾਸੇ ਐਨਡੀਏ ਗੱਠਜੋੜ, ਉਮੀਦਵਾਰ ਆਹਮੋ ਸਾਹਮਣੇ ਸੀ। ਹੈਂ ਸ਼ਿੰਦੇ ਗਰੁੱਪ ਵਾਲਾ, ਐਨਡੀਏ ਵਾਲਾ ਉਮੀਦਵਾਰ ਇੱਕ ਵੋਟ ਨਾਲ ਹਾਰ ਰਿਹਾ ਸੀ, ਪਰ ਬਾਅਦ ਚੋਂ ਰੀਕਾਊਂਟਿੰਗ ਦੇ ਹਵਾਲੇ ਨਾਲ ਕਹਿੰਦੇ ਜੀ ਅਠਤਾਲੀ ਵੋਟਾਂ ਨਾਲ ਜਿੱਤ ਗਿਆ। ਇੰਨਾ ਫਰਕ ਕਿਵੇਂ, ਇੰਨੀ ਨਲਾਇਕੀ ਕਿਵੇਂ ਈਵੀਐਮ ਦੀ ਗਿਣਤੀ 'ਚ? ਪਰ ਕਹਿੰਦੇ ਜੀ ਉੱਥੇ ਇੱਕ ਆਜ਼ਾਦ ਉਮੀਦਵਾਰ ਨੇ ਸ਼ਿਕਾਇਤ ਦਰਜ ਕਰਾਈ ਕਿ ਜਿਹੜਾ ਸ਼ਿੰਦੇ ਗਰੁੱਪ ਦਾ ਉਮੀਦਵਾਰ ਸੀ ਰਵਿੰਦਰ, ਉਹਦਾ ਸਾਲਾ ਮੰਗੇਸ਼ ਗਿਣਤੀ ਵਾਲੀ ਥਾਂ ਦੇ ਉੱਤੇ ਅੰਦਰ ਮੋਬਾਈਲ ਲੈ ਕੇ ਗਿਆ ਤੇ ਉਸੇ ਮੋਬਾਈਲ ਤੇ ਇੱਕ ਓ ਟੀ ਪੀ ਆਇਆ, ਉਹ ਤੋਂ ਬਾਅਦ ਹੀ ਮਸ਼ੀਨ ਅਨਲੌਕ ਹੋਈ। ਕਹਿੰਦੇ ਜੀ ਖੇਲ ਹੋਈ, ਉਹਨੇ ਸ਼ਿਕਾਇਤ ਕੀਤੀ। ਚੋਣ ਕਮਿਸ਼ਨ ਕਹਿੰਦਾ ਕਿ ਈਵੀਐਮ ਮੋਬਾਈਲ ਨਾਲ ਆਪਰੇਟ ਨਹੀਂ ਹੋ ਸਕਦੀ। ਭਾਜਪਾ ਕਹਿੰਦੀ ਹੈ ਕਿ ਇੱਦਾਂ ਹੋ ਨਹੀਂ ਸਕਦਾ। ਭਾਜਪਾ ਵੀ ਬੋਲ ਰਹੀ ਹੈ ਐਲਨ ਮਸਕ ਵਾਲੇ ਮਸਲੇ ਤੇ ਤੇ ਈਵੀਐਮ ਵਾਲੇ ਮਸਲੇ ਤੇ ਚੋਣ ਕਮਿਸ਼ਨ ਵੀ ਬੋਲ ਰਿਹਾ। ਉਹ ਕਹਿੰਦਾ ਜੀ ਇਹਦੇ ਅੰਦਰ ਕੰਪਿਊਟਰ ਸਿਸਟਮ ਵਾਲਾ ਆਪਰੇਟਰ ਨਹੀਂ ਲੱਗਿਆ ਹੋਇਆ। ਜਦੋਂ ਕੰਪਿਊਟਰ ਸਿਸਟਮ ਵਾਲੀ ਪਲੇਟ ਹੀ ਨਹੀਂ ਈਵੀਐਮ ਦੇ ਅੰਦਰ, ਮਤਲਬ ਨਾ ਇਹ ਮੋਬਾਈਲ ਨਾਲ ਜੁੜ ਸਕਦੀ ਆ, ਨਾ ਇਹ ਬਲੂਟੁੱਥ ਨਾਲ ਜੁੜ ਸਕਦੀ ਆ, ਨਾ ਇਹ ਇੰਟਰਨੈਟ ਨਾਲ ਜੁੜ ਸਕਦੀ ਆ। ਕਹਿੰਦੇ ਉਹਦੇ ਨਾਲ ਕੋਈ ਤਾਲਮੇਲ ਨਹੀਂ ਇਹਦਾ। ਬੇਸ਼ੱਕ ਇਸ ਵਾਰ ਵੀ ਚੋਣਾਂ ਦੇ ਦੌਰਾਨ ਕੁਝ ਕੁਝ ਮਸਲੇ ਸੋਸ਼ਲ ਮੀਡੀਆ ਤੇ ਉੱਠੇ ਕਿ ਜੀ ਵੋਟਾਂ ਪਈਆਂ ਇੰਨੀਆਂ ਸੀ, ਮਸ਼ੀਨ 'ਚ ਨਿਕਲੀਆਂ ਇੰਨੀਆਂ, ਗਿਣਤੀ ਸਮੇਂ ਗੜਬੜ ਜੀ ਹੈ, ਜਾਂ ਜੀ ਬੈਟਰੀ ਪਹਿਲਾਂ ਬੰਦ ਕਰਨ ਲੱਗੇ, ਮਸ਼ੀਨਾਂ ਜਮ੍ਹਾਂ ਕਰਾਉਣ ਲੱਗੇ ਪੈਂਤੀ ਪਰਸੈਂਟ ਸੀ, ਗਿਣਤੀ ਸਮੇਂ ਸੱਤਰ ਹੋ ਗਈ ਜੀ, ਇਹ ਬੈਟਰੀ ਕਿਵੇਂ ਵੱਧ ਗਈ ਜੀ, ਇਹ ਸਵਾਲ ਉੱਠੇ। ਪਰ ਇੱਕ ਵਾਰ ਆਹ ਮਹਾਰਾਸ਼ਟਰ ਦੀ ਘਟਨਾ ਨੇ ਤੇ ਐਲਨ ਮਸਕ ਨੇ ਤੇ ਰਾਹੁਲ ਗਾਂਧੀ ਦਾ ਇਸ ਨੂੰ ਬਲੈਕ ਬਾਕਸ ਕਹਿੰਦੇ ਆ। ਕਹਿੰਦੇ ਹੈ ਹੀ ਇਹ ਬਲੈਕ ਬਾਕਸ, ਇਹਦੀ ਜਾਂਚ ਨਹੀਂ ਕਰਾਉਂਦੀ ਸਰਕਾਰ। ਮੈਂ ਕਹਿੰਦਾ ਸਰਕਾਰ ਨੂੰ ਚਾਹੀਦਾ ਹੈ, ਚੋਣ ਕਮਿਸ਼ਨ ਨੂੰ ਚਾਹੀਦਾ ਹੈ, ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਚਾਹੀਦਾ ਹੈ, ਸਾਡੀ ਸੁਪਰੀਮ ਕੋਰਟ ਨੂੰ ਖੁਦ ਸਾਹਮਣੇ ਆ ਕੇ ਚਾਹੀਦਾ ਕਿ ਭਾਈ ਇਹ ਦੁੱਧ ਦਾ ਦੁੱਧ ਕਰੋ ਤੇ ਪਾਣੀ ਦਾ ਪਾਣੀ ਕਰੋ। ਜੇ ਗੜਬੜ ਹੈ ਤਾਂ ਉਹਦੀ ਜਨਤਕ ਇੱਕ ਚਰਚਾ ਕਰਾ ਲਓ ਕਿ ਭਾਈ ਆ ਜਾਓ, ਜਿਹੜੇ ਕਹਿੰਦੇ ਗੜਬੜ ਹੈ ਉਹ ਵੀ ਜਾਂਚ ਕਰ ਲਓ, ਜਿਹੜੇ ਕਹਿੰਦੇ ਨਹੀਂ ਆ ਉਹ ਵੀ ਜਾਂਚ ਕਰਾ ਲੈਣ। ਇੰਜੀਨੀਅਰ ਲਿਆਓ, ਮਾਹਰ ਲਿਆਓ, ਕਰੋ ਖੁੱਲ੍ਹੀ ਚਰਚਾ, ਇਸ ਪਰ ਲਾਓ ਪਾਰ ਉਤਾਰ। ਜੇ ਗੜਬੜਾ ਚੱਕ ਕੇ ਪਰੇ ਸਿੱਟੋ ਮਸ਼ੀਨਾਂ, ਜੇ ਨਹੀਂ ਹੈ ਤਾਂ ਦੁਬਾਰਾ ਸਵਾਲ ਬੰਦ ਕਰੋ।
ਪਰ ਇਹਦੇ ਉੱਤੇ ਇੱਕ ਚਰਚਾ ਹੋਣੀ ਚਾਹੀਦੀ ਹੈ, ਫੈਸਲਾ ਕੁੱਲ ਚਰਚਾ ਹੋਣੀ ਚਾਹੀਦੀ ਹੈ, ਨਹੀਂ ਤਾਂ ਇਹ ਸ਼ੰਕੇ ਸ਼ੋਭੇ ਜਿੱਤ ਹਾਰ ਦੇ ਵਿਚਾਲੇ ਬਣੇ ਰਹਿਣੇ ਆ। ਸੋ ਇਸ ਲਈ ਇਸ ਪਹਿਲੂ ਤੇ ਚਰਚਾ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।